ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਹੇ ਮੇਰੇ ਭਗਵਾਨ ਜੀ, ਜੈ ਸ਼੍ਰੀ ਰਾਮ ਜੀ, ਸਾਡੇ ਭਾਰਤ ਤੇ ਖੁਸ਼ੀਆਂ ਬਖਸ਼ੋ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਸਾਰਾ ਦੇਸ਼ ਵਿਦੇਸ਼ ਖੁਸ਼ੀਆਂ ਮਨਾ ਰਿਹਾ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੇ ਵਿੱਚ ਅਯੁੱਧਿਆ ਵਿਖੇ ਖੁਸ਼ੀਆਂ ਮਨਾ ਰਹੇ। ਪਰ ਮੈਨੂੰ ਪੰਜਾਬ ਸਰਕਾਰ ਨੇ ਘਰ ਵਿੱਚ ਬੰਦ ਕੀਤਾ ਹੋਇਆ ਹੈ। ਬਈ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਮੈਨੂੰ ਇਕੱਲੇ ਨੂੰ ਬੰਦ ਕਰ ਦਿੰਦੇ ਆ। ਬਈ ਜੀ ਖਤਰਾ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਕਹਿੰਦੇ ਤੇਰੇ ਬੇਟੇ ਨੂੰ ਖਤਰਾ ਹੋ ਗਿਆ ਵਾ। ਮੈਂ ਸਾਰੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀਆਂ ਖੁਸ਼ੀ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ ਭਗਵਾਨ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਭਾਰਤ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਹੁਣ ਦੁੱਖ ਸਾਰੇ ਕੱਟੇ ਜਾਣੇ ਲੋਕਾਂ ਦੇ। ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ 600 ਸਾਲ ਦੀ ਲੋਕਾਂ ਦੀ ਆਸਥਾ ਸੀ। ਬਹੁਤ ਹੀ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਜੱਜ ਸਾਹਿਬ ਦਾ ਵੀ ਮੈਂ ਮਾਨਯੋਗ ਜਿਹੜੇ ਸੁਪਰੀਮ ਕੋਰਟ ਜੱਜ ਸਾਹਿਬ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇਤਿਹਾਸਕ ਫੈਸਲਾ ਲਿਆ ਕੇ ਮੰਦਿਰ ਦਾ ਨਿਰਮਾਣ ਸ਼ੁਰੂ ਕਰਵਾਇਆ ਤੇ ਉਸ ਤੋਂ ਬਾਅਦ ਮੰਦਿਰ ਪੂਰਾ ਬਣ ਗਿਆ ਵਾ। ਸਾਧੂ ਸੰਤਾਂ ਦਾ ਵੀ ਧੰਨਵਾਦ ਆ, ਜਿਹੜਾ ਅੱਜ ਪੂਰੇ ਵਿਸ਼ਵ ਵਿੱਚ ਭਗਵਾ ਭਗਵਾ ਹੋਇਆ ਪਿਆ, ਭਗਵਾਨ ਸ਼੍ਰੀ ਰਾਮ ਜੀ ਦੇ ਘੋਸ਼ ਲੱਗ ਰਹੇ ਨੇ। ਬਹੁਤ ਬੜੀ ਜੈ ਜੈਕਾਰ ਆ, ਬਹੁਤ ਬੜੀ ਜੈ ਜੈਕਾਰ ਆ। ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਹਰ ਘਰ ਦੀਪਮਾਲਾ ਕਰੋ, ਦੀਵੇ ਲਗਾਓ, ਖੁਸ਼ੀਆਂ ਮਨਾਓ, ਮਹਾ ਦੀਵਾਲੀ ਮਨਾ ਦਿਓ, ਅੱਜ ਜੈ ਜੈਕਾਰ ਕਰ ਦਿਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰੋ। ਸਾਰੇ ਦੁਨੀਆ ਦੇ ਲੋਕੋ, ਜਿਹੜੇ ਕਾਂਗਰਸ ਵਾਲੇ ਜਾਂ ਹੋਰ ਲੋਕ ਉੱਥੇ ਗਏ ਨਹੀਂ, ਉਹਨਾਂ ਨੂੰ ਵੀ ਜਿਹੜੀ ਵਿਨਾਸ਼ ਬੁੱਧੀ ਹੋਈ ਆ, ਭਗਵਾਨ ਸ਼੍ਰੀ ਰਾਮ ਜੀ ਉਹਨਾਂ ਦੀ ਬੁੱਧੀ ਸਹੀ ਕਰੋ, ਕਿਉਂਕਿ ਉਹਨਾਂ ਦਾ ਹੰਕਾਰ ਆ, ਹੰਕਾਰ ਤੋੜ ਦਿਓ ਉਹਨਾਂ ਦਾ ਵੀ। ਕਿਉਂਕਿ ਅਸੀਂ ਤਾਂ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਅਯੁੱਧਿਆ ਵਿਖੇ ਜਾਣਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਨੇ ਮੈਨੂੰ ਜਾਣ ਨਹੀਂ ਦਿੱਤਾ। ਅਸੀਂ ਆਪਣੇ ਘਰ ਵਿੱਚ ਹੀ ਪੂਜਾ ਆਰਾਧਨਾ ਕੀਤੀ ਆ। ਭਗਵਾਨ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ, ਜੈ ਜੈਕਾਰ ਹੋ, ਜੈ ਜੈਕਾਰ ਹੋ। ਭਗਵਾਨ ਸ਼੍ਰੀ ਰਾਮ ਜੀ ਦੇ ਪਰਿਵਾਰ ਦੀ ਸਦਾ ਹੀ ਜੈ ਜੈਕਾਰ ਹੋ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਹੇ ਮੇਰੇ ਭਗਵਾਨ ਜੀ, ਜੈ ਸ਼੍ਰੀ ਰਾਮ ਜੀ, ਸਾਡੇ ਭਾਰਤ ਤੇ ਖੁਸ਼ੀਆਂ ਬਖਸ਼ੋ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਸਾਰਾ ਦੇਸ਼ ਵਿਦੇਸ਼ ਖੁਸ਼ੀਆਂ ਮਨਾ ਰਿਹਾ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਬਣਨ ਦੇ ਵਿੱਚ ਅਯੁੱਧਿਆ ਵਿਖੇ ਖੁਸ਼ੀਆਂ ਮਨਾ ਰਹੇ। ਪਰ ਮੈਨੂੰ ਪੰਜਾਬ ਸਰਕਾਰ ਨੇ ਘਰ ਵਿੱਚ ਬੰਦ ਕੀਤਾ ਹੋਇਆ ਹੈ। ਬਈ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਮੈਨੂੰ ਇਕੱਲੇ ਨੂੰ ਬੰਦ ਕਰ ਦਿੰਦੇ ਆ। ਬਈ ਜੀ ਖਤਰਾ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਕਹਿੰਦੇ ਤੇਰੇ ਬੇਟੇ ਨੂੰ ਖਤਰਾ ਹੋ ਗਿਆ ਵਾ। ਮੈਂ ਸਾਰੇ ਦੇਸ਼ ਤੇ ਵਿਦੇਸ਼ ਦੀਆਂ ਸੰਗਤਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀਆਂ ਖੁਸ਼ੀ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ ਭਗਵਾਨ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਭਾਰਤ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਹੁਣ ਦੁੱਖ ਸਾਰੇ ਕੱਟੇ ਜਾਣੇ ਲੋਕਾਂ ਦੇ। ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ 600 ਸਾਲ ਦੇ ਲੋਕਾਂ ਦੀ ਆਸਥਾ ਸੀ। ਬਹੁਤ ਹੀ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਜੱਜ ਸਾਹਿਬ ਦਾ ਵੀ ਮੈਂ ਮਾਨਯੋਗ ਜਿਹੜੇ ਸੁਪਰੀਮ ਕੋਰਟ ਜੱਜ ਸਾਹਿਬ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇਤਿਹਾਸਕ ਫੈਸਲਾ ਲਿਆ ਕੇ ਮੰਦਿਰ ਦਾ ਨਿਰਮਾਣ ਸ਼ੁਰੂ ਕਰਵਾਇਆ ਤੇ ਉਸ ਤੋਂ ਬਾਅਦ ਮੰਦਿਰ ਪੂਰਾ ਬਣ ਗਿਆ ਵਾ। ਸਾਧੂ ਸੰਤਾਂ ਦਾ ਵੀ ਧੰਨਵਾਦ ਆ, ਜਿਹੜਾ ਅੱਜ ਪੂਰੇ ਵਿਸ਼ਵ ਵਿੱਚ ਭਗਵਾ ਭਗਵਾ ਹੋਇਆ ਪਿਆ, ਭਗਵਾਨ ਸ਼੍ਰੀ ਰਾਮ ਜੀ ਦੇ ਘੋਸ਼ ਲੱਗ ਰਹੇ ਨੇ। ਬਹੁਤ ਬੜੀ ਜੈ ਜੈਕਾਰ ਆ, ਬਹੁਤ ਬੜੀ ਜੈ ਜੈਕਾਰ ਆ। ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਹਰ ਘਰ ਦੀਪਮਾਲਾ ਕਰੋ, ਦੀਵੇ ਲਗਾਓ, ਖੁਸ਼ੀਆਂ ਮਨਾਓ, ਮਹਾ ਦੀਵਾਲੀ ਮਨਾ ਦਿਓ ਅੱਜ, ਜੈ ਜੈਕਾਰ ਕਰ ਦਿਓ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰੋ। ਸਾਰੇ ਦੁਨੀਆ ਦੇ ਲੋਕੋ, ਜਿਹੜੇ ਕਾਂਗਰਸ ਵਾਲੇ ਜਾਂ ਹੋਰ ਲੋਕ ਉੱਥੇ ਗਏ ਨਹੀਂ, ਉਹਨਾਂ ਨੂੰ ਵੀ ਜਿਹੜੀ ਵਿਨਾਸ਼ ਬੁੱਧੀ ਹੋਈ ਆ, ਭਗਵਾਨ ਸ਼੍ਰੀ ਰਾਮ ਜੀ ਉਹਨਾਂ ਦੀ ਬੁੱਧੀ ਸਹੀ ਕਰੋ, ਕਿਉਂਕਿ ਉਹਨਾਂ ਦਾ ਹੰਕਾਰ ਆ, ਹੰਕਾਰ ਤੋੜ ਦਿਓ ਉਹਨਾਂ ਦਾ ਵੀ। ਕਿਉਂਕਿ ਅਸੀਂ ਤਾਂ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਅਯੁੱਧਿਆ ਵਿਖੇ ਜਾਣਾ ਸੀਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਸਰਕਾਰ ਨੇ ਮੈਨੂੰ ਜਾਣ ਨਹੀਂ ਦਿੱਤਾ। ਅਸੀਂ ਆਪਣੇ ਘਰ ਵਿੱਚ ਹੀ ਪੂਜਾ ਆਰਾਧਨਾ ਕੀਤੀ ਆ। ਭਗਵਾਨ ਸ਼੍ਰੀ ਰਾਮ ਜੀ ਦੀ ਜੈ ਜੈਕਾਰ ਹੋ, ਜੈ ਜੈਕਾਰ ਹੋ, ਜੈ ਜੈਕਾਰ ਹੋ। ਭਗਵਾਨ ਸ਼੍ਰੀ ਰਾਮ ਜੀ ਦੇ ਪਰਿਵਾਰ ਦੀ ਸਦਾ ਹੀ ਜੈ ਜੈਕਾਰ ਹੋ।